ਗੁਜਰੀ ਵਰਗੀਆਂ ਤੇ ਨੌਹਾਂ ਨੂੰ ਤੇਲ ਪਾ ਕੇ ਨਾ ਸਾੜਿਆ ਜਾਵੇ। ਨਾ ਅੱਜ ਸੱਸ ਆਪਣਾ ਕਿਰਦਾਰ ਨਿਭਾਉਂਦੀ ਏ ਤੇ ਨਾ ਨੌਂ ਆਪਣਾ ਕਿਰਦਾਰ ਨਿਭਾਉਂਦੀ ਏ। ਇਸੇ ਕਰਕੇ ਅੱਜ ਸਾਡੇ ਘਰਾਂ ਵਿੱਚ ਕਲੇਸ਼ ਆ। ਮਾਂ ਗੁਜਰੀ ਇਹਨੂੰ ਨੌਂ ਘੱਟ ਤੇ ਧੀ ਜ਼ਿਆਦਾ ਸਮਝਦੀ ਸੀ। ਸਿਰ ਤੇ ਪਿਆਰ ਦਿੱਤਾ, ਕਹਿੰਦੀ ਧੀਏ ਬੋਲ ਵਾਹਿਗੁਰੂ ਸਤਨਾਮ, ਤੂੰ ਠੀਕ ਹੋ ਜਾਵੇਗੀ। ਕਹਿੰਦੀ ਨਹੀਂ ਮਾਂ, ਮੇਰਾ ਸੱਚਖੰਡ ਜਾਣ ਦਾ ਤਿਆਰਾ ਆ ਗਿਆ। ਧੀਏ ਕਿਉਂ ਕਹਿ ਰਹੀ ਐ? ਕਹਿੰਦੀ ਮਾਂ ਮੈਂ ਇੱਕ ਤੈਨੂੰ ਬੇਨਤੀ ਕਰਨੀ ਐ, ਮੇਰੀ ਬੇਨਤੀ ਮੰਨੇਗੀ? ਮਾਂ ਗੁਜਰੀ ਕਹਿੰਦੀ ਧੀਏ ਦੱਸ। ਬਾਬਾ ਫਤਿਹ ਸਿੰਘ ਮਾਤਾ ਦੀਤਾ ਦਾ ਸੀਰ ਚੁੰਗ ਰਿਹਾ ਸੀ,
ਜੀ।
ਆਪਣੇ ਕੁੱਛੜੋਂ ਲਾਇਆ ਆਪਣਾ ਪੁੱਤ ਬਾਬਾ ਫਤਿਹ ਸਿੰਘ ਤੇ ਮਾਂ ਗੁਜਰੀ ਦੀ ਗੋਦ 'ਚ ਪਾ ਦਿੱਤਾ। ਮਾਂ ਗੁਜਰੀ ਦੀ ਗੋਦ ਵਿੱਚ। ਬਾਬਾ ਜੋਰਾਵਰ ਵੀ ਕੋਲ ਖੜਾ, ਇਹ ਵੀ ਅਜੇ ਬਹੁਤ ਨਿਆਣਾ ਹੈ। ਸੱਤ ਤੇ ਨੌ ਸਾਲ ਸੀ ਜਦੋਂ ਇਹ ਸ਼ਹੀਦ ਹੋਏ ਕੌਮ ਵਾਸਤੇ। ਇਹ ਪਹਿਲਾਂ ਦੀ ਗੱਲ ਹੈ। ਅੱਜ ਸਾਡੇ ਨੌ ਸਾਲ ਦੇ ਬੱਚੇ ਨੂੰ ਪੈਨਸਲ ਨਹੀਂ ਕੱਟਣੀ ਆਉਂਦੀ ਬਲੇਡ ਦੇ ਨਾਲ, ਚੰਗੀ ਤਰ੍ਹਾਂ ਬੋਲਣਾ ਨਹੀਂ ਜੇ ਆਉਂਦਾ। ਫਤਿਹ ਸਿੰਘ ਨੂੰ ਲਾਹ ਕੇ ਆਪਣੀ ਛਾਤੀ ਨਾਲੋਂ ਤੇ ਮਾਤਾ ਗੁਜਰੀ ਦੀ ਗੋਦ 'ਚ ਪਾ ਕੇ ਕਹਿੰਦੀ ਮਾਂ ਇਹ ਗੱਲ ਦੱਸਾਂ, ਜੇ ਮੈਨੂੰ ਕੁਝ ਹੋ ਜਵੇ, ਜੇ ਮੈਂ ਮਰ ਜਾਂ ਤੇ ਮੇਰਾ ਪੁੱਤ ਸਾਂਭ ਲੇਗੀ? ਪੁੱਤ ਸਾਂਭ ਲੇਗੀ ਮੇਰਾ? ਬੁੱਢੜੀ ਦਾਦੀ ਦੀਆਂ ਧਾਹਾਂ ਨਿਕਲ ਗਈਆਂ, ਅੱਖਾਂ ਚੋਂ ਨੀਰ ਵਹਾ ਉੱਠਿਆ। ਨਾ ਧੀਏ, ਇਹੋ ਜਿਹੇ ਸ਼ਬਦ ਨਹੀਂ ਬੋਲੀਦੇ, ਮਰਨਾ ਮਰਨਾ ਨਹੀਂ ਕਰੀਦਾ ਕਦੇ ਵੀ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੀਦਾ। ਨਹੀਂ ਦਾ ਮਾਂ, ਮੇਰਾ ਸੱਚਖੰਡ ਜਾਣ ਦਾ ਪਿਆਨਾ ਹੋ ਗਿਆ, ਸਮਾਂ ਆ ਗਿਆ। ਮੈਨੂੰ ਇੱਕ ਗੱਲ ਦੱਸ, ਜੇ ਮੈਂ ਇਸ ਦੁਨੀਆ ਨੂੰ ਚਲਾ ਜਾਵਾਂ, ਚਲੀ ਜਾਵਾਂ ਤੇ ਮੇਰੇ ਪੁੱਤਰਾਂ ਨੂੰ ਸਾਂਭ ਲਏਗੀ? ਮਾਂ ਗੁਜਰੀ ਨੇ ਗੱਲ ਆਖੀ, ਸਿਰ ਤੇ ਹੱਥ ਮਾਰ ਕੇ ਇਹਦੇ ਪਿਆਰ ਦੇ ਕੇ ਕਹਿੰਦੀ ਜੀਤਾ ਹੋਸ਼ ਕਰ, ਦਾਦੀਆਂ ਜਿੰਨੀਆਂ ਮਰਜ਼ੀ ਪੋਤਰਿਆਂ ਨੂੰ ਪਾਲ ਲੈਣ, ਜਿਹੜਾ ਮਾਂ ਦਾ ਪਿਆਰ ਹੈ ਕਦੇ ਦਾਦੀ ਨਹੀਂ ਦੇ ਸਕਦੀ, ਕਦੇ ਨਹੀਂ ਦੇ ਸਕਦੀ। ਮਾਵਾਂ ਹੋਵਣ ਭਾਵੇਂ ਪਰੀਆਂ ਨਾਲ ਹੁਸਨ ਦੇ ਡੱਗ ਡੱਗ ਭਰੀਆਂ ਛਾਹਾਂ ਕਰੀ ਵਿਆਹੀਆਂ ਵਰੀਆਂ ਪਹਿਨਣ ਪੱਟ ਹੰਢਾਵਣ ਜਰੀਆਂ, ਪਰ ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗੋਦੀ ਵਿੱਚ ਲਾਲਾਂ ਦਾ ਹਾਰ ਨਾ ਹੋਵੇ।
ਜੀ।
ਮੈਂ ਰੱਬ ਅੱਗੇ ਉਸ ਡਾਢੇ ਅੱਗੇ ਅਰਦਾਸ ਇਹੀ ਕਰਦਾ ਹੁੰਨਾ, ਰੱਬਾ ਕਦੇ ਨਿਆਣੀ ਉਮਰ ਬੱਚਿਆਂ ਦੀ ਕਦੇ ਮਾਂ ਨਾ ਖੋਵੀਂ। ਨਿਆਣੀ ਉਮਰੇ ਬੱਚਿਆਂ ਦੀ ਮਾਂ ਨਾ ਖੋਵੀਂ। ਵੈਸੇ ਤੇ ਮਾਂ ਹਮੇਸ਼ਾ ਹੀ ਕੋਲ ਰਹਿਣੀ ਚਾਹੀਦੀ ਹੈ। ਇਹ ਗੱਲ ਵੱਖਰੀ, ਅਸੀਂ ਮਾਵਾਂ ਮਾਂ ਬਾਪ ਦਾ ਸਤਿਕਾਰ ਘਟਾ ਦਿੱਤਾ ਵੱਡੇ ਹੋ ਕੇ, ਪਰ ਨਿਆਣੀ ਉਮਰੇ ਮਾਂ ਨਾ ਕਿਸੇ ਦੀ ਰੱਬਾ ਖੋਵੀਂ। ਮਾਵਾਂ ਬੋਹੜ ਦੀਆਂ ਛਾਵਾਂ ਹੁੰਦੀਆਂ ਨੇ। ਕਿਸੇ ਦਾ ਬਾਪ ਨਾ ਬਚਪਨ ਉਮਰੇ ਖੋਵੀਂ, ਬੱਚੇ ਅਨਾਥ ਹੋ ਜਾਂਦੇ ਨੇ। ਮਾਂ ਗੁਜਰੀ ਕਹਿੰਦੀ ਧੀਏ ਮੈਂ ਕਿੱਦਾਂ ਸਾਂਭਾਂਗੀ, ਮੈਂ ਤੇ ਆਪ ਬੁੱਢੀ ਆ, ਪਰ ਮਾਂ ਕੁਝ ਵੀ ਹੋਵੇ ਜ਼ਿੰਮੇਵਾਰੀ ਤੈਨੂੰ ਸਾਂਭਣੀ ਪੈਣੀ ਹੈ। ਗੋਦ ਵਿੱਚ ਵਾਅਦਾ ਲੈ ਲਿਆ। ਤੇ ਮਾਂ ਗੁਜਰੀ ਕਹਿੰਦੀ ਧੀਏ ਗੱਲ ਯਾਦ ਰੱਖੀ, ਮੈਂ ਆਪਣੀਆਂ ਸਵਾਸਾਂ ਦੀਆਂ ਗੰਢਾਂ ਨੂੰ ਥੋੜਾ ਜਿਹਾ ਹੋਰ ਪੀੜ ਕੇ ਰੱਖ ਲਾਂਗੀ।
ਹੋਰ ਬੰਨ ਲਾਂਗੀ ਗੰਢਾਂ ਨੂੰ ਹੋਰ। ਯਾਦ ਰੱਖ, ਜਿੰਨਾ ਚਿਰ ਮੇਰੇ ਸਵਾਸਾਂ ਦੀ ਗੰਢ ਨਹੀਂ ਖੁੱਲਦੀ, ਮੇਰੇ ਤੋਂ ਪਹਿਲਾਂ ਤੇਰੇ ਬੱਚੇ ਨਹੀਂ ਜਾਣਗੇ। ਮੈਂ ਤੇਰੇ ਬੱਚਿਆਂ ਦੀ ਚੌਵੀ ਘੰਟੇ ਪਹਿਰੇਦਾਰ ਬਣ ਕੇ ਇਹਨਾਂ ਦੀ ਸੇਵਾਦਾਰ ਬਣ ਕੇ ਰਹਾਂਗੀ, ਸੇਵਾਦਾਰ ਬਣ ਕੇ।
ਵਾਹਿਗੁਰੂ।
ਉਹ ਦਿਨ ਜਾਂਦਾ ਸੀ ਤੇ ਅੱਜ ਦਾ ਦਿਨ ਜਿਨ੍ਹਾਂ ਦੀ ਤਾਂ ਤੁਸੀਂ ਯਾਦਾਂ ਦੇ ਵਿੱਚ ਬੈਠੇ ਹੋ, ਮਾਂ ਗੁਜਰੀ ਨੇ ਆਪਣੀ ਨੌਂ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਕੇ ਵਿਖਾਇਆ। ਵੱਡੇ ਸਾਹਿਬਜ਼ਾਦੇ ਭਾਵੇਂ ਵਿਛੜ ਗਏ ਸਨ, ਪਰ ਮਾਂ ਗੁਜਰੀ ਨੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਉਂਗਲ ਨਹੀਂ ਸੀ ਛੱਡੀ, ਨਹੀਂ ਛੱਡੀ। ਸਮੇਂ ਦੀਆਂ ਸਰਕਾਰਾਂ ਹੋ ਗਈਆਂ ਨੇ ਬੇਈਮਾਨ। ਅਨੰਦਪੁਰ ਛੱਡਣ ਵਾਸਤੇ ਮੇਰਾ ਬਾਜਾਂ ਵਾਲਾ ਹੋ ਗਿਆ ਮਜਬੂਰ। ਸਰਸਾ ਕੰਢੇ ਭਾਵੀ ਵਰਤ ਗਈ, ਸਰਸਾ ਨਦੀ ਤੇ ਬੀਤਿਆ ਇੰਜ ਭਾਣਾ। ਸਿੰਘ ਸਿੰਘਾਂ ਤੋਂ ਬੇਸ਼ੁਮਾਰ ਵਿਛੜੇ, ਦਸਮ ਪਿਤਾ ਤੋਂ ਵਿਛੜ ਗਈ ਮਾਂ ਗੁਜਰੀ। ਸਿਆ ਸਿੰਘ ਵਿਛੜੇ, ਸੇਵਾਦਾਰ ਵਿਛੜੇ, ਐ ਪਰ ਆਖਿਆ ਮੇਰੇ ਗੋਬਿੰਦ ਸਿੰਘ ਨੇ, ਮੇਰੇ ਸਾਰੇ ਦਾ ਸਾਰਾ ਪਰਿਵਾਰ ਵਿਛੜੇ। ਕਰਦੀ ਰਹੀ ਜੋ ਗਊ ਗਰੀਬ ਦੀ ਜੋ ਰਾਖੀ, ਮੇਰੇ ਹੱਥੋਂ ਨਾ ਮੇਰੀ ਤਲਵਾਰ ਵਿਛੜੇ।
ਵਾਹ ਜੀ ਵਾਹ।
ਹੰਸਾਂ ਜੇ ਪਿਆਰੇ ਪੁੱਤਰਾਂ ਨੂੰ ਅੱਜ ਰੇਤ ਰਲਾ ਕੇ ਤੁਰ ਚੱਲਿਆ। ਮਾਲਕ ਸੀ ਤਖਤਾਂ ਤਾਜਾਂ ਦਾ, ਅੱਜ ਤਾਜ ਗਵਾ ਕੇ ਤੁਰ ਚੱਲਿਆ। ਸ਼ਾਹਾਂ ਦਾ ਸ਼ਾਹ ਸਦਾਉਂਦਾ ਸੀ, ਦਰਵੇਸ਼ ਬਣ ਗਿਆ ਜੰਗਲਾਂ ਵਿੱਚ। ਮਨੁੱਖਤਾ ਤੇ ਦਰਦ ਵੰਡਾਵਣ ਲਈ ਅਰਮਾਨ ਲੁਟਾ ਕੇ ਤੁਰ ਚੱਲਿਆ। ਹੀਰੇ ਮੋਤੀਆਂ ਦੇ ਬੇਸ਼ੁਮਾਰ ਦਾਨੀ, ਹੀਰੇ ਮੋਤੀਆਂ ਦੇ ਬੇਸ਼ੁਮਾਰ ਦਾਨੀ, ਸਰਬੰਸ ਦਾਨੀ ਨਹੀਂ ਕੋਈ ਸਦਾਉਣ ਵਾਲਾ। ਹੱਥੀ ਜਿਗਰ ਦੇ ਟੋਟੇ ਕੁਰਬਾਨ ਤੱਕ ਕੇ, ਕੋਈ ਨਹੀਂ ਖੁਸ਼ੀ ਦੇ ਨਗਮੇ ਗਾਉਣ ਵਾਲਾ। ਦਸ਼ਮੇਸ਼ ਜਿਹਾ ਨਾ ਦਾਨੀ ਮਹਿਰਮ ਮੈਂ ਦਿਲਗੀਰ ਡਿੱਠਾ, ਅੱਖਾਂ ਸਾਹਮਣੇ ਸੀ ਪੁੱਤ ਮਰਵਾ ਮਰਵਾਉਣ ਵਾਲਾ। ਪਾਂਧੀ ਕੋਈ ਪ੍ਰੀਤਾਂ ਦਾ ਅੱਜ ਦੁਨੀਆ ਤੋਂ ਤੁਰ ਚੱਲਿਆ ਹੈ। ਚਮਕੌਰ ਦੀ ਇਹ ਸਰਸਾ ਦੇ ਕੰਢੇ ਵਿਛੋੜਾ ਪਾ ਕੇ ਤਿੰਨ ਹਿੱਸੇ ਕਰਕੇ, ਇੱਕ ਹਿੱਸਾ ਸਰਹੰਦ ਵੱਲ ਨੂੰ, ਇੱਕ ਹਿੱਸਾ ਦਿੱਲੀ ਵੱਲ ਨੂੰ, ਇੱਕ ਹਿੱਸਾ ਚਮਕੌਰ ਦੀ ਗੜੀ ਵੱਲ ਨੂੰ, ਚੁਤਾਲੀ ਸਿੱਖਾਂ ਦਾ ਜੱਥਾ ਲੈ ਕੇ ਕਲਗੀਆਂ ਵਾਲਾ ਚਮਕੌਰ ਦੀ ਗੜੀ ਗਿਆ, ਜਿੱਥੇ ਕਲਗੀਆਂ ਵਾਲੇ ਪਾਤਸ਼ਾਹ ਨੇ ਹੱਥੀਂ ਆਪਣੇ ਦੋ ਪੁੱਤਰ ਫਰਜ਼ੰਦ ਕੁਰਬਾਨ ਕਰਵਾਏ। ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਦੋ ਪੁੱਤ ਕੁਰਬਾਨ ਹੋ ਗਏ ਤੇ ਸਵੇਰ ਨੂੰ ਗੁਰੂ ਚੱਲਿਆ ਮੈਦਾਨੇ ਜੰਗ ਵਿੱਚ, ਤੇ ਸਿੰਘਾਂ ਨੇ ਰਾਹ ਰੋਕ ਕੇ ਆਖਿਆ, ਤੈਨੂੰ ਖਾਲਸਾ ਪੰਥ ਹੁਕਮ ਕਰਦਾ, ਤਾੜੀ ਵਜਾ ਕੇ ਚੋਰੀ ਚਪੀਤੀ ਲੰਘ ਜਾ, ਪਰ ਗੋਬਿੰਦ ਸਿੰਘਾ ਤੈਨੂੰ ਅੱਗੇ ਕਦਮ ਪੁੱਟਣ ਦੀ ਇਜਾਜ਼ਤ ਨਹੀਂ ਹੈ। ਪੁੱਤਾਂ ਵਾਲਿਓ ਜਰਾ ਸੁਣਿਓ, ਸ਼ਾਇਰ ਕਹਿੰਦਾ ਜਦੋਂ ਕਲਗੀ ਵਾਲਾ ਪਾਤਸ਼ਾਹ ਜੋੜਾ ਉਤਾਰ ਕੇ ਬਾਹਰ ਨਿਕਲਿਆ ਤੇ ਬਾੜੇ ਕੌਣ ਪਿਆ? ਬਾਬਾ ਅਜੀਤ ਸਿੰਘ ਦੀ ਲਾਸ਼ ਪਈ ਹੈ। ਥੋੜਾ ਜਿਹਾ ਅੱਗੇ ਗਿਆ ਤੇ ਬਾਬੇ ਜੁਝਾਰ ਸਿੰਘ ਦੀ ਲਾਸ਼ ਪਈ ਹੈ। ਜਿੰਨਾ ਅਜੇ ਅਜੇ ਕੋਈ ਨਾ ਕੋਈ ਹਟਕੋਰੇ ਲੈਂਦੀ ਹੈ ਲਾਸ਼, ਸਸਾਹ ਨਿਕਲਦਾ। ਸ਼ਾਇਰ ਨੇ ਬੜਾ ਸੁੰਦਰ ਲਿਖਿਆ, ਕਹਿੰਦਾ ਬੱਦਲਾਂ ਚੋਂ ਬਿਜਲੀ ਝਮੱਕੇ ਸੀਗੀ ਮਾਰਦੀ, ਦਇਆ ਸਿੰਘ ਵੱਲੇ ਨਿਗਾਹ ਗਈ ਜਾਂ ਦਤਾਰ ਦੀ, ਪੱਟਾਂ ਵਿੱਚ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਮੌਤ ਦੇ ਨਸ਼ੇ ਤੇ ਉੱਥੇ ਜ਼ਿੰਦਗੀ ਹੈ ਝੂਮਦੀ। ਬੋਲੇ ਦਇਆ ਸਿੰਘ ਜੀ ਲਾਸ਼ ਤੱਕ ਕੇ ਮਾਸੂਮ ਦੀ, ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਤੂੰ ਚਾਵਾਂ ਨਾਲ ਪੁੱਤਰਾਂ ਨੂੰ ਪਾਲਿਆ। ਸਹਿਕਦਾ ਜੁਝਾਰ ਵੇਖ ਪੈਰ ਕਿਸਕਾ ਲਿਆ, ਇੱਕ ਵਾਰੀ ਚੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਪਿੱਛੇ ਹੋਇਆ ਪਾਤਸ਼ਾਹ ਤੂੰ ਪੇੜੀ ਵੱਲ ਦੇ, ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ। ਜੀ ਚਾਹੁੰਦਾ ਇੱਥੇ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਰਸਮ ਨਿਭਾ ਦਿਆਂ। ਆ ਪੱਗ ਲਾਹ ਕੇ ਸੀਸ ਦੀ ਮੈਂ ਟੋਟ ਕੇ ਬਣਾ ਦਿਆਂ ਤੇ ਅੱਧੀ ਅੱਧੀ ਦੋਨਾਂ ਦੇ ਸਰੀਰਾਂ ਉੱਤੇ ਪਾ ਦਿਆਂ। ਲੱਖਾਂ ਹੀ ਗਰੀਬ ਮਾਪੇ ਜੱਗ ਵਿੱਚ ਪਏ ਆ ਤੇ ਕਫਨੋਂ ਬਗੈਰ ਸਾਈਆਂ ਕਿਹਦੇ ਪੁੱਤ ਗਏ ਆ। ਬੋਲੇ ਦਸ਼ਮੇਸ਼ ਪਿਤਾ ਅੱਗੋਂ ਲਲਕਾਰ ਕੇ, ਲੈਣਾ ਕੀ ਤੂੰ ਦਇਆ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਵੇਖਣਾ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋ ਗਏ ਕਿੰਨੀਆਂ ਜਾਨਾਂ ਵਾਰ ਕੇ। ਸਿੰਘਾਂ ਨੂੰ ਛੱਡ ਤੁਸੀਂ ਤੇ ਅਸੀਂ, ਸਿੰਘਾਂ ਨੂੰ ਛੱਡ ਪਿਆਰ ਇਹਨਾਂ ਪੁੱਤਾਂ ਦਾ ਜਤਲਾ ਦਿਆਂ। ਫਿਰ ਦਇਆ ਸਿੰਘ ਜੀ ਸਿੱਖੀ 'ਚ ਵਖੇਵਾਂ ਕਿੱਦਾਂ ਪਾ ਦਿਆਂ।
ਵਾਹ ਜੀ।
ਜੰਗ ਦਾ ਮੈਦਾਨ ਹੈ, ਨਾ ਬੰਨਾ ਹੈ ਨਾ ਬੱਟ ਹੈ, ਓ ਕੋਈ ਰਵਿਦਾਸੀਆ ਤੇ ਕੋਈ ਪਿਆ ਜੱਟ ਹੈ, ਇੱਕੋ ਜਿਹੀਆਂ ਛਾਤੀਆਂ ਤੇ ਇੱਕੋ ਜਿਹਾ ਫੱਟ ਹੈ। ਅਜੀਤ ਤੇ ਜੁਝਾਰ ਨਾਲੋਂ ਫੇਰ ਕਿਹੜਾ ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਜੀ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ।
ਘੱਟ ਹੈ।
ਛੋੜ ਦੇ ਖਿਆਲ ਤੂੰ ਮੇਰੇ ਜੁਝਾਰ ਦਾ, ਤੂੰ ਛੋੜ ਦੇ ਇਹਦਾ ਹੀ ਦੁਮਾਲਾ ਇਹਦੇ ਮੁਖੜੇ ਤੇ ਮੋੜ ਦੇ। ਇਹ ਮੇਰਾ ਕੌਮ ਦਾ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜ ਦੇ। ਦੇਈ ਜਾਣਾ ਇਹਨੂੰ ਅੱਜ ਮੋਹ ਦੀਆਂ ਥੰਮੀਆਂ, ਸਿੱਖੀ ਦੀਆਂ ਵਾਟਾਂ ਸਫਰੀ ਅਜੇ ਬਹੁਤ ਹੀ ਨੇ ਲੰਮੀ। ਦੋ ਪੁੱਤ ਕੁਰਬਾਨ ਇੱਧਰ ਹੋ ਗਏ, ਹੁਣ ਆਓ ਇੱਧਰਲੇ ਬੰਨੇ। ਬੁੱਢੜੀ ਮਾਂ ਆਪਣੇ ਪੋਤੇ ਨੂੰ ਲੈ ਕੇ ਨਾਲ ਸਰਸਾ ਪਾਰ ਕਰਦੀ ਏ ਤੇ ਇੱਕ ਕਾਨਿਆਂ ਦੀ ਛੱਪਰੀ ਥੱਲੇ ਬਰਸਾਤ ਹੋ ਰਹੀ ਹੈ, ਪੋਹ ਦੀ ਸਰਦ ਰਾਤ ਹੈ, ਹਨੇਰਾ ਕੁੱਪ ਛਾਇਆ, ਨਾ ਇੱਥੇ ਕੋਈ ਸੁਣਦਾ ਜੇ ਕੋਈ ਸੱਪ ਵੀ ਫੰਕਾਰਾ ਮਾਰਦਾ ਦੂਰ ਤੱਕ ਨਜ਼ਰ ਆਉਂਦੀ ਹੈ। ਕੁੱਤੇ ਭੌਂਕ ਰਹੇ ਨੇ, ਬਘਿਆੜ ਬੋਲ ਰਹੇ ਨੇ, ਤਿੰਨ ਮਾਸੂਮ ਜਿੰਦਾਂ ਤੁਰੀਆਂ ਜਾਂਦੀਆਂ ਨੇ। ਜਿਸ ਕਾਨਿਆਂ ਦੀ ਛੰਨ ਥੱਲੇ ਮਾਂ ਗੁਜਰੀ ਪੋਤਿਆਂ ਲੈ ਕੇ ਖੜੀ ਹੈ। ਪਿਆਰਿਓ, ਅੱਜ ਤੇ ਠੰਡ ਹੈ ਨਹੀਂ ਨਾ, ਹੁਣ ਉਹ ਠੰਡਾਂ ਗਈਆਂ। ਉਹ ਵੇਖੋ ਉਦਣ ਬੰਦਾ ਉੱਥੇ ਖੜ ਜਵੇ ਤੇ ਬੰਦਾ ਜੰਮ ਜਾਂਦਾ ਸੀ। ਕਿੱਥੇ ਸੱਤ ਤੇ ਨੌ ਸਾਲ ਦੀਆਂ ਜਿੰਦਾਂ, ਹੌਸਲੇ ਵੇਖੋ, ਨਿੱਕੀਆਂ ਜਿੰਦਾਂ ਐਵੇਂ ਨਹੀਂ ਆਖਿਆ ਜਾਂਦਾ, ਨਿੱਕੀਆਂ ਜਿੰਦਾਂ ਵੱਡੇ ਸਾਕੇ ਸਾਕੇ ਵੱਡੇ ਐਵੇਂ ਨਹੀਂ ਹੁੰਦੇ। ਤੇ ਕਹਿੰਦੇ ਨੇ ਰੱਬ ਨੂੰ ਕੁਝ ਹੋਰ ਮਨਜ਼ੂਰ ਹੈ, ਭਾਵੀ ਨੂੰ ਕੁਝ ਹੋਰ ਮਨਜ਼ੂਰ ਹੈ। ਬੱਦਲ ਦੇ ਇਸ ਕਾਨਿਆਂ ਵਿੱਚ ਕਾਲਾ ਨਾਗ ਛੁਪਿਆ ਪਿਆ।
ਮਾਂ ਗੁਜਰੀ ਉੱਥੇ ਬੈਠੀ ਪੋਤਿਆਂ ਲੈ ਕੇ ਨਾਲ, ਬੇਖੌਫ ਕਿ ਕੋਈ ਜ਼ਹਿਰੀਲਾ ਜਾਨਵਰ ਨਾ ਹੋਵੇ ਇੱਥੇ, ਪਰ ਮੌਤ ਦਾ ਖੌਫ ਕੋਈ ਨਹੀਂ। ਜਦੋਂ ਵਕਤ ਕਿਸੇ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ, ਭਲੇ ਬੁਰੇ ਦੀ ਨਹੀਂ ਪਛਾਣ ਰਹਿੰਦੀ ਤੇ ਯਾਰ ਯਾਰਾਂ ਤੋਂ ਹੀ ਪਾਸਾ ਚੱਕਰ ਧਰਮ ਦਾ ਪੈ ਜਵੇ ਸੀਸ ਉੱਪਰ, ਅੰਮ੍ਰਿਤ ਜਾਣ ਕੇ ਜ਼ਹਿਰ ਨੂੰ ਚੱਟ ਜਾਂਦੇ।
ਵੱਟ ਜਾਂਦੇ।
ਮੁਨੀ ਲਾਲਾ ਜਿਨ੍ਹਾਂ ਨੂੰ ਰੱਬ ਚੇਤੇ, ਨੇਕੀ ਇਸ ਜਹਾਨ ਤੋਂ ਵਕਤ ਕਿਸੇ ਤੇ ਪਾਵੇ ਨਾ ਰੱਬ, ਇਹ ਸੱਚ ਸਿਆਣੇ ਕਹਿੰਦੇ।
ਖੱਟ ਜਾਂਦੇ।
ਵਕਤ ਪਵੇ ਤਾਂ ਮਹਿਲਾਂ ਵਾਲੇ ਕਦੇ ਝੁੱਗੀਆਂ ਦੇ ਵਿੱਚ ਰਹਿੰਦੇ, ਵਕਤ ਪਵੇ ਤਾਂ ਪੰਛੀਆਂ ਨੂੰ ਵੀ ਕਦੇ ਆਲਣੇ ਛੱਡਣੇ
ਪੈਂਦੇ।